ਰੋਪੜ ਦੇ ਨੰਗਲ ਚੌਂਕ ਦੇ ਨਜ਼ਦੀਕ ਸ਼ੱਕੀ ਹਲਾਤਾਂ ਦੇ ਵਿੱਚ ਕਾਰ ਵਿੱਚੋਂ ਮਿਲਿਆ ਵਿਅਕਤੀ ਮ੍ਰਿਤਕ। ਮ੍ਰਿਤਕ ਦੀ ਪਹਿਚਾਣ ਹਰਪ੍ਰੀਤ ਵਜੋਂ ਹੋਈ, ਜੋ ਵਾਸੀ ਜਗਜੀਤ ਨਗਰ ਰੋਪੜ ਦਾ ਹੀ ਰਹਿਣ ਵਾਲਾ ਹੈ। ਪੁਲਿਸ ਵੱਲੋਂ ਮੌਕੇ ਉੱਤੇ ਪਹੁੰਚ ਕੇ ਕਾਰ ਅਤੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਵਿੱਚ ਲਿਆ ਗਿਆ ਅਤੇ ਅਗਲੀ ਕਾਰਵਾਈ ਆਰੰਭ ਦਿੱਤੀ ਗਈ ਹੈ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲਾ ਸ਼ੱਕੀ ਪ੍ਰਤੀਤ ਹੋ ਰਿਹਾ ਹੈ। ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ। ਕਾਰ 9PB 12R6286। ਮੌਕੇ ਉੱਤੇ ਪਹੁੰਚੇ ਵਿਅਕਤੀਆਂ ਵੱਲੋਂ ਪਹਿਚਾਣ ਕਰ ਲਈ ਗਈ ਹੈ ਤੇ ਮ੍ਰਿਤਕ ਦੀ ਪਹਿਚਾਣ ਸਾਬਕਾ ਫੌਜੀ ਹਰਪ੍ਰੀਤ ਵਜੋਂ ਹੋਈ ਹੈ, ਜੋ ਫਿਲਹਾਲ ਸਿਕਿਉਰਿਟੀ ਗਾਰਡ ਦੀ ਨੌਕਰੀ ਕਰ ਰਿਹਾ ਸੀ।
ਆਇਆ ਆਇਆ।
ਹੋਰ ਜਨਾਬ।
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਉਹ ਹੈ ਬੰਦਾ।
ਹੋਲੀ ਬਾਈ ਜੀ ਆਪਣੇ ਜਾਂ ਹੁਣ ਕਰੀਏ ਥੋੜਾ ਜਿਹਾ ਹੁਣ ਬੰਦ। ਆਈਏ ਹੁਣ ਬਸ ਛੱਡ ਦੋ, ਹੁਣ ਬਸ।
ਕੋਈ ਨਹੀਂ, ਕੋਈ ਨਹੀਂ।
ਛੱਡ ਦੋ, ਛੱਡ ਦੋ, ਛੱਡ ਦੋ ਹੁਣ। ਦੇਖਿਓ ਆ ਮੁੰਡੇ ਨਾਲ ਕੋਈ ਵਿੱਚ ਨਾ ਮਾਰ ਦੇ, ਗੱਡੀਆਂ ਵਾਲਾ ਤਾਂ ਜਾਂਦੇ।
ਇਹ ਸਾਨੂੰ ਇੱਕ ਇਨਫੋਰਮੇਸ਼ਨ ਅੱਜ ਸਵੇਰੇ ਆਈ ਸੀ ਵੀ ਇੰਡੀਕਾ ਗੱਡੀ ਦੇ ਵਿੱਚ ਇੱਕ ਡੈੱਡ ਬੋਡੀ ਆ, ਜਿਹੜੀ ਲੋਕਲ ਇੰਡੀਕਾ PB 12 6286 number ਆ, ਲੋਕਲ ਜਗਜੀਤ ਨਗਰ ਦੀ ਆ। ਉਹਦੇ 'ਚ ਇੱਕ ਡੈੱਡ ਬੋਡੀ ਪਈ ਸੀ। ਹੁਣ ਅਸੀਂ ਉਹ ਪੋਸਟਮਾਰਟਮ ਲਈ ਹਸਪਤਾਲ ਭੇਜੀ ਆ ਤਾਂ ਡੀਐਸਪੀ ਡੀ ਸਾਹਿਬ ਤੇ ਐਸਐਚਓ ਸਿਟੀ। ਅਜੇ ਜਿਹੜੀ ਇਨਵੈਸਟੀਗੇਸ਼ਨ ਸਾਡੀ ਗੋਇੰਗ ਔਨ ਹੈ, ਉਹ ਤੋਂ ਬਾਅਦ ਹੀ ਕਲੀਅਰ ਕਰਾਂਗੇ ਵੀ ਕੀ ਹੈ।
ਸਰ, ਮੁੱਢਲੀ ਜਾਣਕਾਰੀ ਕੀ ਮਿਲ ਰਹੀ ਜੀ, ਕੀ ਸਥਿਤੀ ਸੀ ਗੱਡੀ ਦੀ?
ਮੁੱਢਲੀ ਜਾਣਕਾਰੀ ਦਾ ਜਿਹੜਾ ਡੈੱਡ ਬੋਡੀ ਹੈ, ਡੈੱਡ ਬੋਡੀ ਤੇ ਅਜੇ ਕੋਈ ਇੰਜਰੀ ਵੀ ਸਾਨੂੰ ਕੋਈ ਦਿਖੀ ਨਹੀਂ ਹੈ ਤੇ ਥਾਰੋਲੀ ਚੈੱਕ ਕਰਕੇ ਤੁਹਾਨੂੰ ਉਹ ਤੋਂ ਬਾਅਦ ਚੋਂ ਦੱਸ ਸਕਦੇ ਹਾਂ।
ਸਰ, ਕਿਹੜੇ ਹਾਲਾਤਾਂ 'ਚ ਸੀ ਮਤਲਬ?
ਹਾਲਾਤ ਇਹ ਸਸਪੈਕਟਡ ਹਾਲਾਤ ਆ ਥੋੜੇ।
ਤੇ ਗੱਡੀ
ਲੋਕਲ ਨੰਬਰ ਹੈ PB 12 Jagjit Nagar Ropar ਦੀ ਹੈ।
ਤੇ ਰਾਬਤਾ ਕੀਤਾ ਜਾ ਰਿਹਾ ਸਰ ਪਰਿਵਾਰ ਦਾ ਨੰਬਰ ਟ੍ਰੇਸ ਕਰਨ ਤੋਂ?
ਹਾਂਜੀ, ਪਰਿਵਾਰ ਨਾਲ ਵੀ ਰਾਬਤਾ ਕਰਨੇ, ਪਰਿਵਾਰ ਨੂੰ ਬੁਲਾ ਰਹੇ ਹਾਂ। ਇਹ ਅਜੇ ਬੇਸਿਕਲੀ ਆਊਟਲੁੱਕ ਤੋਂ ਸਿਕਿਉਰਿਟੀ ਗਾਰਡ ਵਗੈਰਾ ਲੱਗ ਰਿਹਾ, ਜਿਹੜੀ ਉਹਦੀ ਪੈਂਟ ਸੀ ਜਿਹੜੀ ਉਹਦੀ ਪਾਈ ਹੈ।
ਉਮਰ ਕਿੰਨੀ ਕੁ ਲੱਗਦੀ ਹੈ ਜੀ?
ਉਮਰ 36 37 ਸਾਲ ਦਾ।
ਇਹ ਕੌਣ ਸੀਗੇ ਜੀ ਸ਼ਖਸ?
ਇਹ ਭਾਜੀ ਸਾਡੇ ਗੁਆਂਢੀ ਹੋਈ ਆ ਇੱਕ, ਤੇ ਇਹ ਆਰਮੀ ਚ ਰਿਟਾਇਰ ਹੋ ਕੇ ਹੁਣ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਜੀ ਪਾਵਰ ਕਲੋਨੀ।
ਨਾਮ ਪਰਿਵਾਰ ਇਹਨਾਂ ਦਾ?
ਤੇ ਇਹਨਾਂ ਦਾ ਪਰਿਵਾਰ, ਇਹਦਾ ਨਾਮ ਹਰਪ੍ਰੀਤ ਆ ਜੀ। ਇਹਨਾਂ ਦੇ ਦੋ ਤਿੰਨ ਬੱਚੇ ਆ ਜੀ, ਦੋ ਬੇਟੇ ਇੱਕ ਬੇਟਾ ਜੀ।
ਇਹ ਰਹਿਣ ਵਾਲੇ ਕਿੱਥੇ ਨੇ?
ਇਹ ਜਗਜੀਤ ਨਗਰ ਜੀ।
ਤੇ ਕਿੰਨੀ ਕੁ ਦੇਰ ਤੋਂ ਰਿਟਾਇਰ ਹੋਏ ਹੋਏ ਆ?
ਇਹਨੂੰ ਭਾਜੀ ਹੋ ਗਏ ਅਪਰੋਕਸੀਮੇਟ 6-7 ਸਾਲ ਹੋ ਗਏ ਜੀ ਰਿਟਾਇਰ ਹੋਏ ਨੂੰ ਆਰਮੀ ਚ।
ਠੀਕ ਹੈ ਜੀ।